ਹਾਂਜੀ, ਬਹੁਤ ਸੋਹਣਾ ਸੁਪੀਰੀਅਰ ਕਾਟਨ ਦੇ ਵਿੱਚ ਸੂਟ ਰੈਡੀ ਕਰਵਾਇਆ ਜੀ। ਬਹੁਤ ਸੋਹਣਾ ਥ੍ਰੈਡ ਦਾ ਕੰਮ ਹੈ। ਵਰਕ ਚੈੱਕ ਕਰੋ ਜੀ, ਡਿਜ਼ਾਈਨ ਦੇਖੋ ਜੀ, ਬਹੁਤ ਸੋਹਣੇ ਹੈ ਔਰ ਸਮਰ ਚਾਰਟ ਦੇ ਕਲਰ ਨੇ। ਕਲਰ ਦੇਖੋ ਜੀ, ਐਸਕੇ ਬ੍ਰਾਂਡ ਦੀ ਕਾਟਨ ਲੱਗੀ ਹੈਗੀ, ਕੋਈ ਲਾਈਨਿੰਗ ਨਹੀਂ ਲੱਗਦੀ, ਕਾਟਨ ਦੇ ਵਿੱਚ ਹੈ। ਦੇਖੋ, ਨੈਕ ਲਾਈਨ ਚੈੱਕ ਕਰੋ ਜੀ, ਕਿੰਨੀ ਸ਼ਾਨਦਾਰ ਨੈਕ ਲਾਈਨ ਹੈ ਔਰ ਘੇਰੇ ਦੀ ਐਮਬ੍ਰੋਇਡਰੀ ਦੇਖੋ ਜੀ, ਬਹੁਤ ਸੋਹਣਾ ਦੁਪੱਟਾ ਵਗੈਰਾ ਰੈਡੀ ਕਰਵਾਇਆ ਜੀ। ਕਲਰ ਦੇਖੋ ਜੀ, ਸਮਰ ਚਾਰਟ ਦੇ ਕਲਰ ਨੇ। ਤੁਸੀਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਭੇਜ ਦਿਓ ਜੀ। WhatsApp ਤੇ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp order ਭੇਜ ਚੱਲੋ ਜੀ। ਪ੍ਰਾਈਸ ਹੈਗਾ 1850 ਜੀ। ਆਪਣੇ ਕੋਲ 30 ਜੂਨ ਤੱਕ ਆਫਰ ਚੱਲ ਰਹੀ ਹੈ, 1 ਜੂਨ ਤੋਂ 30 ਜੂਨ ਤੱਕ ਜੀ। ਦੁਪੱਟਾ ਦੇਖੋ ਜੀ, ਕਲਰ ਬਹੁਤ ਪਿਆਰੇ ਰੈਡੀ ਕਰਵਾਏ ਨੇ। 1 ਜੂਨ ਤੋਂ ਲੈ ਕੇ 30 ਜੂਨ ਤੱਕ ਆਫਰ ਚੱਲ ਰਹੀ ਹੈ ਜੀ। ਲਓ ਜੀ, ਗਰਮੀਆਂ ਦੀਆਂ ਛੁੱਟੀਆਂ ਹੋ ਗਈਆਂ, ਜਲਦੀ ਜਲਦੀ ਤੁਸੀਂ ਵਿਜ਼ਿਟ ਕਰੋ ਜੀ ਅਲੀ ਸ਼ੇਰ ਵਾਲਿਆਂ ਦਾ ਕੱਪੜੇ ਦਾ ਸ਼ੋਰੂਮ, ਥਾਣਾ ਰੋਡ, ਭੀਖੀ ਜੀ। ਕਲਰ ਦੇਖੋ ਜੀ, ਬਹੁਤ ਪਿਆਰੇ ਕਲਰ ਰੈਡੀ ਕਰਵਾਏ ਨੇ। ਸਾਰੇ ਸਮਰ ਚਾਰਟ ਦੇ ਕਲਰ ਨੇ ਜੀ, ਨਵੇਂ ਨਵੇਂ ਕਲਰ ਨੇ। ਐਸਕੇ ਬ੍ਰਾਂਡ ਦੀ ਪ੍ਰੀਮੀਅਮ ਕਾਟਨ ਲੱਗੀ ਹੈ ਜੀ, ਕੋਈ ਲਾਈਨਿੰਗ ਲੱਗਦੀ, ਕਾਟਨ ਦੇ ਵਿੱਚ ਆ। ਪ੍ਰਾਈਸ ਹੈਗਾ 1850 ਓਨਲੀ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਫ੍ਰੀ ਹੈ ਜੀ, ਬਿਲਕੁਲ ਆਨਲਾਈਨ ਪੇਮੈਂਟ ਤੇ ਸ਼ਿਪਿੰਗ ਫ੍ਰੀ ਹੈ ਜੀ। ਅਗਰ ਤੁਸੀਂ ਕੈਸ਼ ਔਨ ਡਿਲੀਵਰੀ ਕਰਨੀ ਹੈ ਤਾਂ 100 ਰੁਪਏ ਚਾਰਜੇਸ ਐਕਸਟਰਾ ਲੱਗਣਗੇ ਜੀ। 1850, ਐਸਕੇ ਬ੍ਰਾਂਡ ਦੀ ਪ੍ਰੀਮੀਅਮ ਕਾਟਨ ਹੈ ਜੀ। ਕਲਰ ਚਾਰ ਨੇ, ਚਾਰੇ ਕਲਰ ਬਹੁਤ ਸੋਹਣੇ ਨੇ। ਦੁਪੱਟਾ ਦੇਖੋ ਜੀ, ਬਹੁਤ ਸੋਹਣਾ ਦੁਪੱਟਾ ਰੈਡੀ ਕਰਵਾਇਆ। ਕਲਰ ਦੇਖੀ ਚੱਲੋ, ਬੁੱਕ ਕਰੀ ਚੱਲੋ ਜੀ। ਸਕਰੀਨਸ਼ਾਟ ਲੈ ਲਓ ਜਲਦੀ ਜਲਦੀ, ਆਰਡਰ ਪਲੇਸ ਨੂੰ WhatsApp ਤੇ ਕਰ ਦਿਓ ਜੀ। WhatsApp ਤੇ ਆਰਡਰ ਭੇਜੀ ਚੱਲੋ। ਲਓ ਜੀ, ਕਲਰ ਦੇਖੋ ਜੀ, ਬਹੁਤ ਪਿਆਰੇ ਆਏ ਨੇ। ਸਮਰ ਚਾਰਟ ਦੇ ਕਲਰ ਆਉਣਗੇ ਸਾਰੇ ਜੀ, ਸਾਰੇ ਕਲਰ ਸਮਰ ਚਾਰਟ ਦੇ ਨੇ। ਐਸਕੇ ਬ੍ਰਾਂਡ ਦੀ ਪ੍ਰੀਮੀਅਮ ਕਾਟਨ ਲੱਗੀ ਹੈ ਜੀ।